ਜੀ, ਤੁਸੀਂ ਵੇਖ ਰਹੇ ਹੋ Rojhna Majha news T V channel ਤੇ ਮੈਂ ਤੁਹਾਡੇ ਨਾਲ ਲੱਗਾ ਹੈਪੀ ਸਭਰਾਂ। ਸਰਕਾਰ ਵੱਲੋਂ ਜੋ ਕਿ ਇਹ ਭਗਵੰਤ ਮਾਨ ਵੱਲੋਂ ਸਕੀਮ ਚਲਾਈ ਗਈ ਸੀਗੀ ਸਰਕਾਰ ਤੁਹਾਡੇ ਦੁਆਰ, ਅੱਜ ਉਹਨੂੰ ਮੁੱਖ ਰੱਖਦੇ ਹੋਏ ਪਿੰਡ ਸਭਰਾਂ ਦੇ ਨਗਰ ਵਿੱਚ ਮਾਨਯੋਗ ਜ਼ਿਲ੍ਹੇ ਦੇ ਡੀਸੀ ਸਾਹਿਬ ਅਤੇ- ਅਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ ਉਹਨਾਂ ਦੇ ਪੀਏ ਦਿਲਬਾਗ ਸਿੰਘ ਇੱਥੇ ਪਹੁੰਚ ਰਹੇ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਆ, ਬਲਾਕ ਪ੍ਰਧਾਨ ਅਵਤਾਰ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿਹੜਾ ਅੱਜ ਪ੍ਰੋਗਰਾਮ ਇੱਥੇ ਅ, ਰੱਖਿਆ ਗਿਆ, ਕੀ ਕਹਿਣਾ ਚਾਹੋਗੇ?
ਇਹ ਜੀ ਆਪਣੇ ਸੀਐਮ ਭਗਵੰਤ ਸਿੰਘ ਮਾਨ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜੋ ਸਕੀਮ ਚਲਾਈ ਰਹੀ- ਜਾ ਰਹੀ ਆ, ਉਹ ਅੱਜ ਨਗਰ ਸਭਰਾ ਦੇ ਵਿੱਚ ਆਪਣੇ ਕੈਂਪ ਲੱਗ ਰਿਹਾ ਜੀ।
ਹਾਂਜੀ ਹਾਂਜੀ
ਤੇ ਉਸ ਦੇ ਵਿੱਚ ਆਪਣੇ ਸ- ਸਰਦਾਰ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਮਾਨਯੋਗ ਡੀਸੀ ਸਾਹਿਬ ਤੇ ਚੇਅਰਮੈਨ ਦਿਲਬਾਗ ਸਿੰਘ ਸਾਡੇ ਨਗਰ ਸਭਰਾ ਵਿੱਚ ਪਹੁੰਚ ਰਹੇ ਅੱਜ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੇ ਨਗਰ ਦੇ ਆ ਪਹਿਲਾ ਹੀ ਕੈਂਪ ਰੱਖਿਆ ਸਰਕਾਰ ਤੁਹਾਡੇ ਦੁਆਰ। ਇਸ ਕਰਕੇ ਅਸੀਂ ਸਭ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਗੁਰਦੁਆਰਾ ਬਾਬਾ ਬੀਰ ਸਿੰਘ ਗੁਰਦੁਆਰੇ ਆ ਕੇ ਆਪਦਾ ਇਸ ਸਕੀਮ ਦਾ ਲਾਭ ਉਠਾਓ। ਜੋ ਵੀ ਕਿਸੇ ਦਾ ਕੰਮ ਸਰਕਾਰੀ, ਕੋਈ ਤਹਿਸੀਲ ਦਾ ਕੰਮ ਆ, ਕੋਈ ਬਿਜਲੀ ਮਹਿਕਮੇ ਦਾ ਕੰਮ ਆ, ਕੋਈ ਰਾਸ਼ਨ ਕਾਰਡ ਆ, ਕੋਈ ਆਧਾਰ ਕਾਰਡ ਆ, ਕੋਈ ਵੀ ਕੰਮ, ਸਾਰੇ ਆ ਕੇ ਇੱਥੇ ਆਪਦੇ ਕੰਮ ਕਰਵਾਉਣ ਅੱਜ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਸਕੀਮ ਚਲਾਈ ਹੈ ਜੀ।
ਜਿਨ੍ਹਾਂ ਨੇ ਇੱਥੇ ਆਪਦੇ ਮਸਲੇ ਹੱਲ ਕਰਾਉਣਾ ਆਉਣੇ ਆ ਤੇ ਉਹਨਾਂ ਨੂੰ ਕਿਹੜੇ ਪ੍ਰੂਫ ਚਾਹੀਦੇ ਆ ਇੱਥੇ ਕੀ ਲੈ ਕੇ ਆਉਣਾ?
ਉਹਨਾਂ ਦੇ ਪ੍ਰੂਫ ਵੇਖੋ ਜੀ, ਜੇ ਜਿਹੜੇ ਕੰਮ ਜਿਹੋ ਜਿਹਾ ਵੀ ਹੈਗਾ ਵਾ, ਉਸ ਹਿਸਾਬ ਨਾਲ ਹੀ ਪ੍ਰੂਫ ਲੱਗਦੇ ਆ।
ਹੂੰ
ਕਿਸੇ ਦੇ ਫੋਟੋ ਲੱਗਦੀ ਆ, ਕਿਸੇ ਦੇ ਆਧਾਰ ਕਾਰਡ, ਕਿਸੇ ਦਾ ਪੈਨ ਕਾਰਡ। ਇਸ ਕਰਕੇ ਆਪਦੇ ਸਾਰੇ ਨਾਲ ਲੈ ਕੇ ਆਓ, ਜਿਹੜੀ ਜਿਹੜੀ ਲੋੜ ਪਊਗੀ ਉਹ ਮੌਕੇ 'ਤੇ ਵਰਤੀ ਜਾਊਗੀ।
ਕੀ ਅਪੀਲ ਕਰੋਗੇ?
ਅਪੀਲ ਅਸੀਂ ਇਹੋ ਕਰਦੇ ਆ ਵੀ ਵੇਖੋ, ਤੁਹਾਡੀ ਖੱਜਲ ਖੁਆਰੀ ਆ ਜਿਹੜੀ ਅ, ਦਫ਼ਤਰਾਂ ਦੀ, ਉਹ ਸਰਕਾਰ ਰੋਕ ਰਹੀ ਆ।
ਹੂੰ ਹੂੰ
ਇਸ ਕਰਕੇ ਸਰਕਾਰ ਤੁਹਾਡੇ ਦੁਆਰ ਪਿੰਡਾਂ ਪਿੰਡ ਜਾ ਕੇ ਕੰਮ ਕਰਨਗੇ, ਹਰ ਮਹੀਨੇ ਬਾਅਦ ਕੈਂਪ ਲੱਗਿਆ ਕਰੂਗਾ ਤੇ ਇਸ ਕਰਕੇ ਵੱਧ ਤੋਂ ਵੱਧ ਲਾਭ ਇਸ ਤਰ੍ਹਾਂ ਹੀ ਲੈਣ, ਖੱਜਲ ਖਰਾਬੀ ਨਾ ਹੋਵੇ, ਆਪਦੇ ਪਿੰਡਾਂ 'ਚ ਹੀ ਕੰਮ ਹੋਣਗੇ ਜੀ।
ਇਸ ਟਾਈਮ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਜੁੜ ਚੁੱਕੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ, ਮੇਰਾ ਨਾਂ ਗੁਲਜ਼ਾਰ ਸਿੰਘ ਜੀ, ਪੱਤੀ ਝੰਡੇ ਜੀ।
ਕੀ ਨਾਂ ਕੀ ਨਾਂ ਜੀ ਆਪਣੇ? ਹਾਂਜੀ।
ਅਸੀਂ ਉਹ ਨੇ ਜੀ ਕਿਹੜੇ ਖੱਜਲ ਖਰਾਬ ਹੁੰਦੇ ਲੋਕੀ, ਆਣ ਕੇ ਇੱਥੇ ਆਣ ਕੇ ਦੱਸਣ, ਡੀਸੀ ਸਾਹਿਬ ਆਉਣਾ ਵਾ, ਸਾਰੇ ਆਪਦੇ ਕੋਈ ਕੰਮ ਦਾ ਕੋਈ ਦੱਸਣ ਵੀ ਕਿਹੜਾ ਕਰਾਉਣਾ ਵੀ ਕਰਾ ਲੈਣ, ਕਿਸੇ ਨੇ ਲੋਡ ਵਧਾਉਣਾ, ਕਿਸੇ ਨੇ ਕੋਈ ਹੋਰ ਸਰਕਾਰੀ ਕੰਮ, ਆਣ ਕੇ ਕੋਈ ਭੈਣਾਂ ਬੀਬੀਆਂ ਸਾਰੀਆਂ ਆਉਣ ਤੇ ਭਰਾ ਵੀ ਆਉਣ, ਆਣ ਕੇ ਬਾਬੇ ਵੀਰ ਸਿੰਘ ਗੁਰਦੁਆਰੇ ਤੇ ਮ- ਲਾਲ ਮੰਤਰੀ ਸਾਹਿਬ ਵੀ ਆਉਣਾ ਆਪਣਾ ਜੀ, ਤੇ ਸਾਰੇ ਆਉਣਾ ਜੀ। ਤੇ ਵਾਕਿਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਵੇਖੀਆਂ ਤੇ ਆਪਾਂ ਬੜੀ ਖੱਜਲ ਖਰਾਬੀ ਹੁੰਦੀ ਰਹੀ ਹੈ, ਪਰ ਉਹ ਉਹੋ ਜਿਹੀ ਚੀਜ਼ ਇੱਥੇ ਨਹੀਂ।
ਨਹੀਂ ਨਹੀਂ, ਬਹੁਤ ਜ਼ਿਆਦਾ ਸੁਧਾਰ ਕੀਤਾ ਵਾ। ਜਾਈਦਾ ਵਾ ਦਫ਼ਤਰਾਂ 'ਚ ਜਾਈਦਾ ਵਾ, ਅਫਸਰ ਗੱਲ ਸੁਣਦੇ ਆ, ਸਾਰੇ ਸੁਣਦੇ ਆ। ਹੁਣ ਕਈ ਕੰਮ ਦੇ ਆਪਾਂ ਨੂੰ ਟਾਈਮ ਲੱਗਦਾ ਥੋੜ੍ਹਾ ਜਿਹਾ ਕਰਾਉਣ ਦਾ।
ਹਾਂਜੀ।
ਲੋਕੀ ਕਹਿੰਦੇ ਇੱਕੇ ਦਮ ਹੋ ਜੇ, ਇੱਕੇ ਦਮ ਤੇ ਹੁੰਦੇ। ਕਈ ਕੰਮ ਇਹੋ ਜਿਹੇ ਉਜਲੇ ਆ, ਨਹੀਂ ਹੁੰਦੇ। ਸਾਡੇ ਆਪ ਦੇ ਖੁਦ ਨਹੀਂ ਹੁੰਦੇ ਕਈ ਇਹੋ ਜਿਹੇ ਉਜਲੇ ਹਿਸਾਬ ਨਾਲ। ਹੁਣ ਵੋਟਾਂ ਹੀ ਬਣਾਉਣੀਆਂ, ਉਹ ਵੀ ਬਣਾਉਣ ਡਏ ਆ।
ਹਾਂਜੀ।
ਇਹੋ ਜਿਹੇ ਕੰਮ ਜੀ ਗੁੱਸਾ ਨਾ ਕਰਨ ਲੋਕੀ, ਇਹੋ ਆਣ ਕੇ ਆਪਦਾ ਡੀਸੀ ਸਾਹਿਬ ਨੂੰ ਦੱਸਣ ਵੀ ਸਾਨੂੰ ਆਹ ਤਕਲੀਫ, ਆਹ ਗੱਲ, ਆਹ ਬਾਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਸ ਟਾਈਮ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਜ਼ਿਲ੍ਹਾ ਮੀਤ ਪ੍ਰਧਾਨ, ਉਹ ਵੀ ਜੁੜ ਚੁੱਕੇ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੀਤ ਸਿੰਘ ਸੋਨੂ ਸੇਖੋਂ, ਜ਼ਿਲ੍ਹਾ ਮੀਤ ਪ੍ਰਧਾਨ, ਆਮ ਆਦਮੀ ਪਾਰਟੀ।
ਹੂੰ ਵੀਰ ਜੀ, ਜਿਸ ਤਰ੍ਹਾਂ ਅੱਜ ਇੱਥੇ ਜਿਹੜਾ ਕੈਂਪ ਲਗਾਇਆ ਜਾ ਰਿਹਾ ਸਰਕਾਰ ਤੁਹਾਡੇ ਦੁਆਰ, ਕਿਸ ਤਰ੍ਹਾਂ ਦੇ ਇੱਥੇ ਜਿਹੜੇ ਮਸਲੇ ਹੱਲ ਲੋਕਾਂ ਦੇ ਕੀਤੇ ਜਾਣਗੇ ਤੇ ਕੀ ਅਪੀਲ ਕਰੋਗੇ?
ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਵਾਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦਾ, ਜਿਨ੍ਹਾਂ ਦੇ ਐਡੀ ਉੱਚੀ ਸੋਚ ਨੂੰ ਅਸੀਂ ਸਲਾਮ ਕਰਦੇ ਹਾਂ, ਜਿਨ੍ਹਾਂ ਨੇ ਜਿਹੜੀ ਲੋਕਾਂ ਦੀ ਖੱਜਲ ਖਵਾਰੀ ਹੁੰਦੀ ਸੀ, ਲੋਕ ਵਿਚਾਰੇ ਸਵੇਰ ਤੋਂ ਜਾਣਾ ਤੇ ਭੁੱਖੇ ਭਾਣੇ ਦਫ਼ਤਰਾਂ 'ਚ ਬਹਿ ਕੇ ਤੇ ਧੱਕੇ ਖਾ ਕੇ ਵਾਪਸ ਆ ਜਾਂਦੇ ਸੀ, ਉਹਨਾਂ ਨੇ ਇਹ ਪਹਿਲ ਕਦਮੀ ਕੀਤੀ ਆ ਵੀ ਜਿਹੜਾ ਲੋਕਾਂ ਦੇ ਜਿਹੜੇ ਕੰਮ ਆ ਉਹ ਲੋਕਾਂ ਦੇ ਘਰਾਂ ਦੇ ਵਿੱਚ ਬੈਠਿਆਂ ਹੀ ਹੋਣ। ਤੇ ਅੱਜ ਉਸੇ ਲੜੀ ਦੇ ਤਹਿਤ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਪਿੰਡ ਸਭਰਾ, ਉਹ ਇਸ ਸਥਾਨ ਤੇ ਅੱਜ ਡੀ ਸੀ ਸਾਹਿਬ ਆ ਰਹੇ ਆ, ਸਾਡੇ ਮੰਤਰੀ ਸਾਹਿਬ ਆ ਰਹੇ ਆ, ਸਾਡੇ ਚੇਅਰਮੈਨ ਦਿਲਬਾਗ ਸਿੰਘ ਜੀ ਆ ਰਹੇ ਤੇ ਜਿਹੜੇ ਉੱਚ ਅਧਿਕਾਰੀ ਸਾਰੇ ਆ ਰਹੇ ਆ। ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਸਾਰੇ ਭੈਣ ਭਰਾ ਵੱਧ ਤੋਂ ਵੱਧ ਇਹ ਜਿਹੜੀ ਸਕੀਮ ਦਾ ਲਾਭ ਉਠਾਓ। ਜਿਸ ਤਰ੍ਹਾਂ ਕੋਈ ਵੀ, ਜਿਸ ਤਰ੍ਹਾਂ ਸਾਡੇ ਬਲਾਕ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਨੇ ਦੱਸਿਆ ਵਾ, ਜਿਸ ਤਰ੍ਹਾਂ ਲੋਕਾਂ ਦੇ ਸੌਰੀ
ਲੋਡ ਵਧਾਉਣ ਵਾਲੇ ਆ।
ਬੂਟੇ ਜਿਸ ਤਰ੍ਹਾਂ ਕਿ ਹੁਣ ਰਾਸ਼ਨ ਕਾਰਡ, ਜਿਹੜੇ ਰਾਸ਼ਨ
ਕੱਢ ਦਿਆਂ। ਹਾਂਜੀ
ਕੋਈ ਕੰਮ ਕਿਹੜੇ ਰੁਕੇ ਹੋ ਜੇ ਕਰਾਓ ਆਣ ਕੇ
ਕਾਰਡ ਦੇ ਬਾਰੇ ਵੀ ਬੜੀ ਤੰਗੀ ਆ ਰਹੀ ਆ, ਉਹ ਵੀ
ਹਾਂਜੀ
ਸਰਕਾਰੀ ਕੰਮ ਕਿਹੜੇ
ਇੱਥੇ ਮਸਲੇ ਹੱਲ ਕੀਤੇ ਜਾਣਗੇ।
ਸਾਰੇ ਜੀ, ਰਾਸ਼ਨ ਕਾਰਡ ਵਾ ਜਾਂ ਤਹਿਸੀਲ ਦੇ ਕੰਮ ਆ ਜਾਂ ਕੋਈ ਵੀ ਕਿਸੇ ਦਾ ਜਿਹੜਾ ਵੀ ਕੰਮ ਨਹੀਂ ਹੁੰਦਾ, ਅੱਜ ਉਹ ਇੱਥੇ ਲੋਕੀ ਪਹੁੰਚਣ, ਆਪਦੀਆਂ ਸਮੱਸਿਆਵਾਂ ਦੱਸਣ। ਉਹ ਕਈਆਂ ਜੇ ਇਹੋ ਜਿਹੀਆਂ ਵੀ ਸਮੱਸਿਆਵਾਂ ਹੁੰਦੀਆਂ ਜਿਨ੍ਹਾਂ ਦੇ ਮੌਕੇ 'ਤੇ ਹੱਲ ਹੁੰਦੇ ਆ, ਤੇ ਜਿਹੜੀਆਂ ਕੋਈ ਰਹਿੰਦੀਆਂ ਹੋਈਆਂ ਉਹਨਾਂ ਦੇ ਥੋੜ੍ਹੇ ਟਾਈਮ 'ਚ ਹੀ ਉਹਨਾਂ ਦੇ ਜਿਹੜੇ ਹੱਲ ਕੱਢ ਕੇ ਤੇ ਉਹਨਾਂ ਦੇ ਜਿਹੜੇ ਕੰਮ ਜਿਹੜੇ ਹੋਣਗੇ ਸਰਕਾਰੀ।
ਸਭ ਤੋਂ ਵਧੀਆ ਉਪਰਾਲਾ ਜਿਹੜਾ ਤੁਹਾਡਾ ਅੱਜ ਵੇਖਣ ਨੂੰ ਮਿਲਿਆ ਕਿ ਜਿਹੜੇ ਤੁਸੀਂ ਰੁੱਖ ਆ, ਅੱਜ ਤੁਸੀਂ ਰੁੱਖਾਂ ਦੀ ਸ਼ੁਰੂਆਤ ਕਰੋਗੇ। ਚਾਰ ਸੌ ਬੂਟਾ ਪ੍ਰਧਾਨ ਕਹਿੰਦੇ ਕਿ ਚਾਰ ਸੌ ਬੂਟਾ ਜਿਹੜਾ ਪਿੰਡ ਸਭਰਾਂ ਦੇ ਵਿੱਚ ਆ ਚੁੱਕਾ, ਤੇ ਅੱਜ ਉਹਦੀ ਸ਼ੁਰੂਆਤ ਜਿਹੜੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਇੱਥੇ ਸ਼ੁਰੂਆਤ ਕਰਨਗੇ।
ਹਾਂਜੀ
ਵਿਹਲੇ ਥਾਂ ਤੇ ਲੱਗ ਜਾਣਗੇ।
ਹਾਂਜੀ ਸਾਡੇ ਬਲਾਕ ਪ੍ਰਧਾਨ ਅਵਤਾਰ ਸਿੰਘ ਜੀ ਤੇ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਸਾਰੀ ਦੀ ਇਹ ਹੁਣ ਅਸੀਂ ਪਹਿਲ ਕਦਮੀ ਜਿਹੜੀ ਇਹ 'ਚ ਵੀ ਕਰ ਰਹੇ ਹਾਂ ਤੇ ਜਿਹੜੇ ਰੁੱਖ ਜਿਹੜੇ ਆ ਵੱਧ ਤੋਂ ਵੱਧ ਲਵਾਈਏ, ਕਿਉਂਕਿ ਪਾਣੀ ਦਾ ਪੱਧਰ ਦਿਨੋਂ ਦਿਨ ਥੱਲੇ ਜਾ ਰਿਹਾ ਵਾ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਇਸ ਤੋਂ ਪਹਿਲਾਂ ਕਿ ਸਾਨੂੰ ਲਾਹਨਤਾਂ ਪਾਉਣ, ਸਾਡਾ ਫਰਜ਼ ਬਣਦਾ ਵਾ ਅਸੀਂ ਇੱਕ ਬੰਦਾ ਜੇ ਕਦੇ ਦੋ ਦੋ ਤਿੰਨ ਤਿੰਨ ਰੁੱਖ ਵੀ ਲਾਈਏ ਤੇ ਤਾਂ ਬਹੁਤ ਜ਼ਿਆਦਾ ਹੋ ਜਾਂਦਾ ਵਾ। ਤੇ ਨਾਲੇ ਬੇਨਤੀ ਕਰਦੇ ਹਾਂ ਵੀ ਸਾਰੇ ਭੈਣ ਭਰਾਵਾਂ ਨੂੰ ਵੀ ਜਦੋਂ ਸਾਨੂੰ ਪਤਾ ਵਾ ਵੀ ਸਾਨੂੰ ਨਾੜ ਨੂੰ ਅੱਗ ਲਾਉਣੀ ਪੈਣੀ ਆ, ਤੇ ਜੇ ਅਸੀਂ ਕੋਈ ਦੋ ਦੋ ਸਿਆੜ ਜਿਹੜੇ ਆ ਰੁੱਖਾਂ ਦੇ ਲਾਗੇ ਅੱਗ ਜਿਹੜੀ ਲਾਉਣ ਤੋਂ ਪਹਿਲਾਂ ਦੋ ਦੋ ਸਿਆੜ ਲਾ ਲਈਏ ਤੇ ਰੁੱਖ ਸਾਡੇ ਉਹੋ ਹੀ ਬੜੇ ਹੋ ਜਾਣੇ ਆ। ਤੇ ਸਾਨੂੰ ਥੋੜ੍ਹਾ ਜਿਹਾ ਹਿੰਮਤ ਮਾਰਨ ਦੀ ਲੋੜ ਆ। ਤੇ ਬੇਨਤੀ ਆ ਵੀ ਅੱਜ ਇਹ ਜਿਹੜੇ ਰੁੱਖ ਵੀ ਲਵਾ ਰਹੇ ਆ ਡੀ ਸੀ ਸਾਹਿਬ ਤੋਂ ਜਿਹੜੀ ਇਹ ਸ਼ੁਰੂਆਤ ਕਰਕੇ, ਤੇ ਫਿਰ ਅਸੀਂ ਨਰੇਗਾ ਦੇ ਤਹਿਤ ਜਿਹੜੇ ਰੋਡਾਂ 'ਤੇ ਰੁੱਖ ਤੇ ਜਾਂ ਜਿਹੜੇ ਵਿਹਲੀਆਂ ਥਾਵਾਂ 'ਤੇ ਲਾ ਕੇ ਰੁੱਖ ਤੇ ਉਹਨਾਂ ਦੀ ਸਾਂਭ ਸੰਭਾਲ ਵੀ ਨਾਲ ਕਰਾਂਗੇ ਜੀ।